ਠੀਕ ਆ ਬਾਰ ਸਾਹਿਬ ਜੀ, ਹੋਰ ਸੁਣਾਓ ਕੀ ਹਾਲ ਜੀ?
ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ੍ਰੀ ਅਕਾਲ। ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਅੱਜ ਕੀ ਲੈ ਕੇ ਆਏ ਜੀ?
ਅੱਜ ਦੋ ਤੋਕੜਾਂ ਝੋਟੀਆਂ ਆਈਆਂ ਵਾ, ਆਪਣੇ ਕੋ ਗਈਆਂ ਸੀ।
ਠੀਕ ਹੈ, ਠੀਕ ਹੈ।
ਬਹੁਤ ਬਹੁਤ ਟੌਪ ਦੀਆਂ ਝੋਟੀਆਂ ਸੀ। ਇੱਕ ਕੋ ਝੋਟੀ ਕੋ ਪੰਦਰਾਂ ਲੀਟਰ ਦੁੱਧ ਸੀ ਤੇ ਇੱਕ ਕੋ ਚੌਦਾਂ ਜਦੋਂ ਆਪਣੇ ਕੋਲੋਂ ਗਈਆਂ।
ਹਾਂਜੀ ਹਾਂਜੀ।
ਇੱਕ ਝੋਟੀ ਗਈ ਇੱਕ ਸੱਠ ਦੀ, ਇੱਕ ਝੋਟੀ ਗਈ ਇੱਕ ਪੈਂਤੀ ਦੀ।
ਠੀਕ ਹੈ, ਠੀਕ ਹੈ। ਠੀਕ।
ਝੋਟੀਆਂ ਜਿਆਦੀਆਂ ਕੁਆਲਿਟੀ ਵਾਲੀਆਂ, ਦੁੱਧ ਵਾਲੀਆਂ ਵਾ। ਤੇ ਪਿੰਡ ਆਪਣਾ ਚ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਭੈਣ ਭਰਾ ਬਹੁਤ ਜ਼ਿਆਦਾ ਸਹਿਯੋਗ ਦੇਣ ਦੇ, ਉਹਨਾਂ ਦਾ ਦਿਲੋਂ ਸਵਾਗਤ ਆ ਉਹਨਾਂ ਦਾ। ਲਾਇਕ, ਸ਼ੇਅਰ, ਕਮੈਂਟ ਕਮੈਂਟ ਵੱਧ ਤੋਂ ਵੱਧ ਕਰੋ।
ਹਾਂਜੀ ਹਾਂਜੀ।
ਅਸੀਂ ਇਹ ਗੱਲ ਕਹੀ ਜੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜ ਮਤਲਬ ਕਿ ਗਿਫਟ ਕੱਢਣੇ ਆ, ਦੇਣੇ ਆ।
ਹਾਂਜੀ ਹਾਂਜੀ।
ਅੱਗੇ ਜੇ ਵਾਅਦਾ ਕੀਤਾ ਕੱਟੀ ਦਾ ਤੇ ਕੱਟੀ ਦਾ ਕੀਤਾ, ਹੁਣ ਦੋ ਹਜ਼ਾਰ ਸਤਾਈ ਜਨਵਰੀ ਜਾਂ ਫਰਵਰੀ ਚ ਕੱਢਾਂਗੇ ਪੰਜ ਕਮੈਂਟ। ਵੱਧ ਤੋਂ ਵੱਧ ਸਹਿਯੋਗ ਭੈਣ ਭਰਾ ਦੇਣ, ਕਮੈਂਟ ਸੋਹਣੇ ਸੋਹਣੇ ਉਹ ਕਰਨ।
ਬਾਬਾ ਜੀ ਹੁਣੇ ਬਹੁਤ ਜ਼ਿਆਦਾ ਦੇ ਆ ਕਮੈਂਟ ਕਰਨ, ਐਤਕੀ ਉਹਨਾਂ ਨੂੰ ਥੋੜਾ ਕਰ ਦਈਏ।
ਹਾਂਜੀ ਹਾਂਜੀ ਹਾਂਜੀ। ਨਹੀਂ ਦੇਵਾਂਗੇ ਭੈਣ ਭਰਾਵਾਂ ਸਾਰਿਆਂ ਨੂੰ, ਪੰਜਾਂ ਜਣਿਆਂ ਨੂੰ ਕਮੈਂਟ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਰੇ ਭੈਣ ਭਰਾ ਚੰਗਾ ਕਰਨ ਦੇ ਆ। ਚਲੋ ਜਦੋਂ ਆਪਣਾ ਨਾਮ ਮਾੜਾ ਜਿਹਾ ਐਡਰੈਸ ਵੀ ਲਿਖ ਦਿਆ ਕਰਨ ਵੀ ਆ ਇੱਥੋਂ ਬੋਲਦੇ ਆ। ਵੱਧ ਤੋਂ ਵੱਧ ਚੰਗੇ ਕਮੈਂਟ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਪਣੇ ਝੋਟੀਆਂ ਚਲੋ ਆਈਆਂ ਮਾਲ ਕੱਲ ਵੀਡੀਓ 'ਚ ਪਿਆ ਸੀ, ਵੇਖੀਆਂ ਮੈਂ, ਇੱਕ ਝੋਟੀ ਰਹਿ ਗਈ, ਉਹ ਵੀ ਬੰਦਿਆਂ ਸਾਈ ਪਾਈ ਸੀ ਤੇ ਮੁੜ ਕੇ ਆਂਦੇ ਵੀ ਬਾਈ ਮਤਲਬ ਕਿ ਗੱਲ ਇਦਾਂ ਵਾ ਵੀ ਸਾਨੂੰ ਕੋਈ ਕੰਮ ਪੈ ਗਿਆ ਵਾ।
ਹਾਂਜੀ। ਠੀਕ। ਹਾਂਜੀ ਹਾਂਜੀ।
ਕੋਈ ਨਹੀਂ, ਝੋਟੀ ਸੋਹਣੀ ਆ, ਵੇਖ ਜੂਗੀ। ਤੇ ਇਹ ਝੋਟੀਆਂ ਮਈਆਂ ਦੀ ਫੇਰ ਪਾਈਆਂ ਵਾ। ਮਾਲ ਆਪਣੇ ਕੋਲ ਚੱਟੋ ਚੱਤੋ ਪੈਰ ਹੀ ਦਸ ਮਈਆਂ ਰਹੀਆਂ ਸੂਈਆਂ ਤਾਜ਼ੀਆਂ।
ਅੱਛਾ ਜੀ। ਇਹ ਕਿੱਦਾਂ ਜੀ, ਦੱਸੋ ਡਿਟੇਲ ਇਹਦੀ।
ਇਹਨੂੰ ਸਤਵਾਂ ਮਹੀਨਾ ਲੱਗਾ ਜੇ ਪਹਿਲੀ ਤਰੀਕ ਤੇ, ਪਹਿਲੀ ਤਰੀਕ ਤੇ ਸਤਵਾਂ ਮਹੀਨਾ, ਅੱਜ ਦਸ ਤਰੀਕ ਹੋ ਗਈ ਆ।
ਪਹਿਲੀ ਤਰੀਕ ਦੇ। ਹਾਂਜੀ।
ਤੇ ਸੱਚਾਈ ਵਾਲਾ ਦੁੱਧ ਭਾਵੇਂ ਜੇ ਝੂਠ ਮਰਾਉਣਾ ਤੇ ਫਿਰ ਦਸ ਗਿਆਰਾਂ ਕਿਲੋ ਜੇ, ਸੱਤ ਲੀਟਰ ਦੁੱਧ ਜੀ, ਅਗਲੇ ਦੇ ਘਰ ਟੀਕਾ ਵੀ ਲਵਾ ਸਕਦੀ ਜੇ।
ਹਾਂਜੀ। ਸੱਤ ਲੀਟਰ।
ਇਹ ਇੱਕ ਲੱਖ ਸੱਠ ਹਜ਼ਾਰ ਦੀ ਮੈਂ ਗਈ।
ਠੀਕ ਹੈ।
ਚੋਣ ਆ ਗੂਠੇ ਗੂਠੇ ਜਿਹੜੀ ਮੋਟੀ ਚੋਣ ਵਾ।
ਆ ਵੇਖੋ ਤੁਹਾਨੂੰ ਝੋਟੀ ਦੇ ਦਰ ਵੇਖੋ, ਛੋਟਾ ਸਿੰਗ ਤੇ ਇੱਧਰ ਵੇਖੋ।
ਆ ਸਿੰਗੀ ਵੇਖੋ, ਇਹ ਵੇਖੋ, ਇਹ ਚੰਗੇ ਇਲਾਕੇ ਦੀਆਂ ਮਈਆਂ ਵਾ, ਇਹ ਚੰਗੇ ਇਲਾਕੇ ਵੇਖਾ ਖੁੱਡਾ ਖੱਡਾ ਕਿੱਥੇ ਲੱਗਾ ਮੈਂ ਨੂੰ ਵੇਖੋ ਇੱਕ ਖੁੱਡਾ ਖੱਡਾ ਕਿੱਥੇ ਲੱਗਾ,
ਹਾਂਜੀ ਹਾਂਜੀ। ਆ ਵੇਖੋ ਚੰਗੀ ਆ। ਤੇ ਆ ਵੇਖੋ ਸਿੰਗ ਛੋਟੇ ਵਾਲੀ ਆ ਤੇ ਥਣ ਵਿਖਾਉਂਦੇ ਆ ਵੇਖੋ,
ਬਹੁਤ ਚੰਗੀ, ਥਣ ਬੜਾ ਚੰਗਾ ਆ। ਪੈਪ ਲਾਈਨ ਕਿਹੜੀ ਕਿਹੜੀ ਪਾਉਂਦੀ ਵੇਖੋ,
ਪੈਪ ਲਾਈਨ ਵਿਖਾ ਲਓ, ਆ ਵੇਖੋ, ਆ ਵੇਖੋ।
ਪੈਪ ਲੈਣ ਵੇਖੋ।
ਐ ਨੋਕ ਵਾਲਾ ਥਣ, ਥੱਬਾ ਹੀ ਚੱਡੇ ਦਾ ਲਾਉਂਦੀ ਜਦੋਂ ਢੁੱਕਦੀ ਹੈ।
ਜਾਨ ਦੋ ਜੱਗੀ ਜੀ, ਜਾਨ।
ਚੋਣ ਵੀ ਬਹੁਤ ਚੰਗੀ ਹੈ।
ਥੋੜਾ ਜਿਹਾ ਮਤਲਬ ਕਿ ਉਧਰ ਦੀ ਸਾਂਭ ਤੇ ਇੱਧਰ ਦਾ ਫਰਕ ਪੈ ਜਾਂਦਾ ਵਾ। ਬਹੁਤ ਮੈਂ ਚੰਗੀ, ਚਵਾ ਬੜਾ ਚੰਗਾ ਵਾ, ਚਵਾ ਬੜਾ ਚੰਗਾ।
ਹਾਂਜੀ ਹਾਂਜੀ। ਆ ਵੇਖੋ
ਹੁਣ ਇਸ ਤਰ੍ਹਾਂ ਹੀ ਆਈਆਂ ਵਾ, ਕੋਈ ਮਈਆਂ ਨੂੰ ਟਾਈਮ ਸ਼ੈਮ ਨਹੀਂ। ਸਵੇਰੇ ਉਹਨਾਂ ਬੰਦਿਆਂ ਨੇ ਸਾਢੇ ਛੇ ਸੱਤ ਵਜੇ ਮਾਲ ਬੜਾ, ਕਿਉਂ ਬਾਬਾ ਜੀ?
ਹਾਲੇ ਆਈਆਂ ਵਾ।
ਆ ਬਾਬਾ ਜੀ ਹੁਣੀ ਲਿਆ ਕੇ ਹੁਣੇ ਲਿਆਏ ਆ,
ਹਾਂਜੀ, ਹੁਣੇ ਲੈ ਕੇ ਆਏ।
ਠੀਕ ਹੈ।
ਸਾਢੇ ਛੇ ਸੱਤ ਵਜੇ ਮਾਲ ਚੋਂਦੇ ਆ ਸਵੇਰੇ ਉਹ।
ਹਾਂਜੀ ਹਾਂਜੀ।
ਤੇ ਲੱਖ ਦੀ ਦੇ ਦਈਏ ਝੋਟੀ, ਝੋਟੀ ਜ਼ਿਆਦਾ ਰੁਪਈਆਂ ਦੀ ਆ, ਇੱਕ ਅੱਸੀ ਦੀ ਦੇ ਦਾਂਗੇ ਤੇ ਪੰਜਾਹ ਕਿਲੋਮੀਟਰ ਤੱਕ ਪਹੁੰਚ।
ਨਹੀਂ ਮਾਨ ਤਾਨ ਕਰੀਏ। ਨਹੀਂ, ਇੱਕ ਅੱਸੀ ਨਹੀਂ, ਕੱਲਾ ਅੱਸੀ।
ਨਹੀਂ ਉਹ ਇਕੱਲਾ ਅੱਸੀ, ਇੱਕ ਅੱਸੀ ਨਹੀਂ,
ਅੱਸੀ, ਅੱਸੀ,
ਤੁਸੀਂ
ਇਕੱਲਾ ਅੱਸੀ, ਇਕੱਲਾ ਅੱਸੀ,
ਅੱਸੀ ਦੀ
ਚਲੋ ਭੁਲੇਖਾ ਪੈ ਜਾਂਦਾ ਜੀ।
ਇਕੱਲੇ ਅੱਸੀ ਦੀ,
ਲੱਖ ਦੀ ਛੋੜ, ਲੱਖ ਦੀ ਛੋੜ, ਲੱਖ
ਲੱਖ ਦੀ ਛੋੜ,
ਲੱਖ ਦੀ ਛੋਟ।
ਦੀ ਛੋੜ, ਅੱਸੀ ਦੀ ਦੇ ਦਾਂਗੇ।
ਅੱਸੀ ਦੀ ਦੇ ਦਾਂਗੇ। ਉਹ ਮਈਆਂ ਫਿਰ ਆਪਣੇ ਕੋਲ ਫਿਰ ਵੱਡੀ ਇਹ ਵੀ ਇਹ ਵੀ ਗਈ ਸੀ ਇਦਾਂ ਤੇ ਤਾਂ ਕਰਕੇ ਹੋ ਗਿਆ।
ਹਾਂਜੀ ਹਾਂਜੀ। ਵੱਡੀਆਂ ਨਾ ਉਹਦਾ ਭੁਲੇਖਾ। ਹਾਂਜੀ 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 ਹਾਂਜੀ।
ਚਲੋ ਕੋਈ ਨਹੀਂ, ਮਿਲ ਕੇ ਗੱਲ ਅੱਸੀ ਹਜ਼ਾਰ ਦੀ ਦੇ ਦਾਂਗੇ ਤੇ ਪੰਜਾਹ ਕਿਲੋਮੀਟਰ ਤੱਕ ਬਾਬਾ ਛੱਡ ਕੇ ਆਊਗਾ।
ਵੱਡੀ ਆ ਝੋਟੀ ਆ ਅੱਸੀ ਹਜ਼ਾਰ ਦੀ। ਬਾਬਾ ਜੀ,
ਤੇ
ਹਾਂਜੀ, ਬਾਬਾ ਜੀ ਛੱਡ
ਬਾਬਾ ਜੀ ਫ੍ਰੀ
ਇਹ ਗੱਲ ਇੱਕ ਹੋਰ ਵੀ ਜੇ,
ਕੇ।
ਛੱਡ ਕੇ ਆਓਗੇ?
ਫ੍ਰੀ ਫ੍ਰੀ
ਇੱਕ ਮਿੰਟ, ਤਿੰਨਾਂ ਮਹੀਨਿਆਂ ਤੱਕ ਡੇਢ ਦੀ ਮੈਂ ਲੈ ਲੂੰਗਾ ਮੈਂ, ਇਹ ਇਹ ਵਾਅਦਾ ਰਿਹਾ।
ਫ੍ਰੀ ਛੱਡ ਕੇ ਆਓਗੇ? ਹਾਂਜੀ। ਫੇਰ ਬਸ ਸੱਤਾਂ ਮਹੀਨਿਆਂ ਦੀ
ਮਤਲਬ ਚੰਗੀ ਆ।
ਪਰ ਮੈਂ ਮੈਂ ਕਾਇਮ ਕਰੇ ਬੰਦਾ।
ਤਿੰਨ ਮਹੀਨੇ ਸਾਹਮਣੇ ਆ।
ਮੈਂ ਪੂਰੀ ਗੱਲ ਵੀ ਕਾਇਮ ਕਰਦਾ, ਇਹ ਨਹੀਂ ਗੱਲ।
ਹਾਂਜੀ ਹਾਂਜੀ। ਬਾਬਾ ਜੀ ਹੁਣੇ ਆਂਦੇ ਵੀ ਫ੍ਰੀ ਛੱਡ ਕੇ ਆਵਾਂਗੇ।
ਇਹਨੂੰ ਇਹ ਇੱਕ ਪੈਂਤੀ ਦੀ ਗਈ ਸੀ, ਗਈ ਸੀ ਉਦੋਂ।
ਇਹ ਇੱਕ ਲੱਖ ਪੈਂਤੀ ਦੀ ਆ ਵੇਖੋ
ਇਹਦੇ ਕੋਲ ਮੈਂ ਕੋਲ ਛੇ ਸਾਢੇ ਛੇ ਲੀਟਰ ਦੁੱਧ ਵਾ ਤੇ ਇਹਨੂੰ ਪੰਜ ਤਰੀਕ ਤੋਂ ਛੇਵਾਂ ਮਹੀਨਾ ਲੱਗਾ।
ਹਾਂਜੀ,
ਛੋਟਾਂ ਵੀ ਖੁੱਲੀਆਂ ਕਾਂਟੇ ਲੱਖ ਲੱਖ
ਠੀਕ ਹੈ, ਠੀਕ।
ਲੱਖ ਲੱਖ
ਲੱਖ ਲੱਖ ਛੋੜ।
ਲੱਖ ਲੱਖ ਛੋਟਾਂ ਨਹੀਂ ਆ ਕਰਨਾ।
ਬਹੁਤ ਚੋਣ ਚੰਗੀ, ਥੋੜੀ ਜਿਹੀ ਮਾੜਾ ਜਿਹਾ ਵੇਖਣ ਨਾ ਤੇ ਮਾੜੀ ਛੱਡ ਦਿੱਤੀ, ਪਰ ਕੋਈ ਗੱਲ ਨਹੀਂ, ਇਹਨੂੰ ਬਹੁਤ ਪਿੱਠ ਪੜਾ ਆ ਜਾ, ਹੁਣੇ ਆਈ ਆ, ਕਿਹੜਾ ਕਿਤੇ ਜਾਣਾ।
ਇਹਦਾ ਪਿੱਠ ਪੂਰਾ ਚੈੱਕ ਕਰਾਉਣੇ, ਸਿੰਗਲ ਹੱਡੀ ਵੇਖੋ, ਜ਼ੋਰ ਮਰਾਉਂਦੀ ਆ ਜੱਗੀ ਨੇ, ਵੇਖੋ ਜ਼ੋਰ ਵਹਿੰਦੀ ਆ।
ਸਵੇਰੇ ਸਵੇਰੇ ਕਢਾਵਾਂਗੇ, ਸਵੇਰੇ ਕਢਾਵਾਂਗੇ, ਸਵੇਰੇ ਤੈਨੂੰ। ਆ ਜਾ ਆ
ਸਵੇਰੇ ਕਰਾਵਾਂਗੇ
ਹਾਂਜੀ ਹਾਂਜੀ, ਬਾਬਾ ਹੀ ਛੱਡ ਗਿਆ ਉਹ ਤੈਨੂੰ,
ਜਾ ਆ ਜਾ, ਕਾਹਲੀ ਨਾ ਪੈ,
ਹਾਂ,
ਬਾਬਾ ਹੀ ਬਸ।
ਸਵੇਰੇ ਕਢਾ ਲਾਂਗੇ ਤੈਨੂੰ ਜਿੱਥੇ ਜਾਣਾ, ਜਿੱਥੇ ਤੇਰੇ ਪੱਠੇ ਕਰਮਾਂ। ਪਰ ਮੈਂ ਬੜੀ ਚੰਗੀ, ਵੇਖ ਪੂਛਲ ਕਿੱਦਾਂ ਦੀ ਆ
ਬੜੀ ਚੰਗੀ ਹੈ।
ਹਾਂਜੀ ਹਾਂਜੀ,
ਤੇ ਪੂਛਲ ਚੰਗੀਆਂ ਮਈਆਂ ਇਲਾਕੇ ਦੀਆਂ। ਆਹ ਚੀਜ਼ ਵਿਖਾ ਲਓ ਆ, ਕਿੰਨਾ ਕਿੰਨਾ ਖੱਡਾ ਖੱਡਾ ਵੇਖੋ ਕਿੱਡਾ ਚੌੜਾ।
ਵੇਖੋ ਜੀ ਪਿੱਠ ਪੂਰਾ ਵੇਖੋ ਤੁਸੀਂ, ਇੱਧਰ ਵੇਖੋ, ਆਹ ਵੇਖੋ।
ਤੇ ਝੋਟੀ ਤੇ ਇਹ ਵੀ ਆਂਦੀ ਮੈਂ ਵੀ ਓਨੇ ਦੀ ਆ।
ਹਾਂਜੀ ਹਾਂਜੀ, ਆਹ ਵੇਖੋ।
ਇਹ ਪਝੱਤਰ ਦੀ ਦੇ ਦਈਏ, ਬਹੱਤਰ ਦੀ, ਸੱਤਰ ਹਜ਼ਾਰ ਦੀ, ਪੰਜਾਹ ਕਿਲੋਮੀਟਰ ਤੱਕ ਪਹੁੰਚ।
ਪਝੱਤਰ ਦੀ, ਇਹ ਵੀ
ਤੇ
ਬਸ ਇਹੋ ਦੋ
ਪੰਜਾਹ ਕਿਲੋਮੀਟਰ ਤੱਕ।
ਜੇ ਜੋੜਾ ਮੰਗਾਊਗਾ ਤੇ ਹੋਰ ਲੈਸ ਕਰ ਦਾਂਗੇ।
ਬਾਬਾ ਜੀ ਝੂਠ ਨਹੀਂ ਮਾਰਦੇ, ਫ੍ਰੀ ਮੈਂ ਛੱਡ ਕੇ
ਹਾਂਜੀ, ਨਾ ਜੀ ਨਾ, ਕੋਈ ਝੂਠ ਨਹੀਂ
ਨਹੀਂ ਹੁਣ ਛੱਡ ਕੇ ਆਉਂਦੇ ਨਾ,
ਆਓਗੇ?
ਹਾਂਜੀ।
ਅਗਲੀਆਂ ਵੀ ਮਈਆਂ ਅਸੀਂ ਪਹੁੰਚ ਕੀਤੀਆਂ ਵਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਕਿਆ ਬਾਤ ਹੈ। ਹਾਂ ਬਾਬਾ ਜੀ,
ਜੇ ਜੋੜਾ ਕਰੂਗਾ ਹੋਰ ਲੈਸ ਕਰ ਦਾਂਗੇ, ਕੋਈ ਗੱਲ
ਠੀਕ ਹੈ,
ਹੋਰ ਦੋ ਦੋ ਹਜ਼ਾਰ ਜੇ ਜੋੜਾ ਹੀ ਇਕੱਠਾ ਲੈ ਜੀ, ਦੋ ਦੋ ਹਜ਼ਾਰ ਛੋਟ ਕਰ ਦਾਂਗੇ।
ਕਰ ਦਾਂਗੇ। ਆ ਜੋੜਾ ਹੀ ਕਰੂਗਾ, ਚੰਗੀਆਂ ਵਾ, ਚੰਗੇ
ਠੀਕ ਹੈ, ਠੀਕ ਹੈ।
ਉਹ ਸੱਤਰ ਦੀ, ਅੱਸੀ ਦੀ
ਰਹੂਗਾ।
ਹਾਂਜੀ,
ਪਹੁੰਚ। ਗੱਲ ਏਦਾਂ ਮਈਆਂ ਮੁਫਤ ਪੈ ਜਾਣੀਆਂ, ਦੁੱਧ ਦਿੰਦੀਆਂ ਵਾ, ਮਹੀਨਾ ਡੇਢ ਮਹੀਨਾ ਵੀ ਦੇ ਗਈਆਂ।
ਮੁਫਤ ਆ।
ਤੇ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਇਹਨਾਂ ਨੇ ਮਤਲਬ ਕਿ ਪੰਜ ਸੱਤ ਹਜ਼ਾਰ ਦਾ ਦੁੱਧ ਦਸ ਦਾ ਵੇਚਣਾ ਤੇ ਫੇਰ ਨਾਲ ਰਲ ਜਾਣੇ ਆ ਇਹ।
ਹਾਂਜੀ ਹਾਂਜੀ, ਬਸ ਪੈਸੇ ਲਾਉਣੇ ਆ ਇਹਨਾਂ ਨੇ। ਇਹ ਕਮੇਟੀ ਆ, ਕਮੇਟੀ।
ਹਾਂ ਬਾੜ ਸਾਹਿਬ, ਆਪਣੇ ਕੋਲ ਨਾ ਜਗ੍ਹਾ ਇੰਨੀ ਆ ਸਰ ਪੰਦਰਾਂ ਡੰਗਰ ਬੰਨਣ ਵਾਲੀ।
ਹਾਂਜੀ,
ਹਾਂਜੀ ਹਾਂਜੀ
ਜੇ ਜਗ੍ਹਾ ਗਾਂਹ ਤੋਂ ਵੱਖਰੀ ਬਣਾਉਣੀ ਆ, ਤੋਕੜਾਂ ਮਈਆਂ ਇਦਾਂ ਦੀਆਂ ਵੇਚਿਆ ਨਹੀਂ ਕਰਨੀਆਂ,
ਹਾਂਜੀ, ਠੀਕ ਠੀਕ ਹੈ।
ਚੰਗੀਆਂ ਵਾ।
ਪਰੇ ਡੱਕਦਿਆ ਕਰਨੀਆਂ। ਇਹੋ ਜਿਹੀਆਂ ਮਈਆਂ ਵੇਚਣ ਦੇ ਨੁਕਸਾਨ ਵਾ, ਰੱਖਣ 'ਚ ਫਾਇਦਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ।
ਪਰ ਚਲੋ ਕੋਈ ਨਹੀਂ, ਜਾਣ ਦੋ। ਚਲੋ ਪਿੰਡ ਆਪਣਾ ਮੱਤੇ ਵਾਲੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਭੈਣ ਭਰਾ ਕਈ ਫੋਨ ਕਰਦੇ ਆ, ਕਿੱਥੋਂ ਬੋਲਦੇ ਜੀ?
ਹਾਂਜੀ ਹਾਂਜੀ,
ਆਪਾਂ ਐਡਰੈਸ ਵੀਡੀਓ 'ਚ ਦੱਸਿਆ ਹੁੰਦਾ ਵਾ, ਪਹਿਲੋਂ ਵੀਡੀਓ ਵੇਖ ਲਿਆ ਕਰੋ ਤਾਂ ਫਿਰ ਚਲੋ ਬੰਦੇ ਨੂੰ।
ਠੀਕ ਹੈ, ਠੀਕ ਠੀਕ। ਸਤਿ ਸ਼੍ਰੀ ਅਕਾਲ।